ਵੀ manpreetayali ਜੀ ਤੇ ਸੁਖਬੀਰ ਸਿੰਘ ਬਾਦਲ ਦੀ ਕੋਈ ਅੱਜ ਦੀ ਨਹੀਂ ਖੜਕਦੀ, ਉਹ ਦੋ ਹਜ਼ਾਰ ਉੱਨੀ ਦੀ ਖੜਕਦੀ ਹੈ। ਵੀ ਜਿਹੜੇ ਰਸਤੇ ਉੱਤੇ ਸਾਡੇ ਡਾਕਟਰ ਸੁੱਖੀ ਗਏ ਨੇ, ਸੁਖਵਿੰਦਰ ਸਿੰਘ ਸੁੱਖੀ ਬੰਗੇ ਵਾਲੇ, ਉਸੇ ਰਸਤੇ ਤੇ ਉਹ ਵੀ ਪੈੜ ਪਾ ਸਕਦੇ ਨੇ। ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਲੇਕਿਨ ਸੁਖਬੀਰ ਆਪਣੇ ਬਾਪੂ ਵਰਗੀ ਲੀਡਰਸ਼ਿਪ ਨਹੀਂ ਕਰ ਸਕਦਾ। ਉਹਦੇ ਚ ਅਜੇ ਵੀ ਹਉਮੈ, ਹੰਕਾਰ ਸਭ ਕੁਝ ਹੈਗਾ ਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਪੰਜਾਬ ਵਿਧਾਨ ਸਭਾ ਦਾ ਜਦੋਂ ਮੌਨਸੂਨ ਸੈਸ਼ਨ ਦਾ ਦੂਜਾ ਦਿਨ ਚੱਲ ਰਿਹਾ ਸੀਗਾ ਤਾਂ ਪ੍ਰਾਪਰਟੀ ਨੂੰ ਲੈ ਕੇ ਇੱਕ ਐਕਟ ਜਿਹੜਾ ਐਨਓਸੀਜ਼ ਨੂੰ ਲੈ ਕੇ ਜਿਹੜਾ ਉਹ ਜਦੋਂ ਪਾਸ ਹੋਇਆ ਤੇ ਜਦੋਂ ਅਖੀਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਤਕਰੀਰ ਕਰ ਰਹੇ ਸੀਗੇ, ਉਹ ਜਿਹੜਾ ਪੈਪਰਾ ਐਕਟ ਹੈਗਾ, Punjab Apartment Property Regulatory Act ਵੀਹ ਸੌ ਚੌਵੀ ਸੋਧ ਬਿੱਲ ਜਦੋਂ ਪਾਸ ਕੀਤਾ ਗਿਆ ਤਾਂ ਉਹਦੇ ਵਿੱਚ ਆਪਣੀ ਤਕਰੀਰ ਦੇ ਵਿੱਚ ਤਾਰੀਫ ਹੋਈ ਉਹਨਾਂ ਵੱਲੋਂ ਕੀਤੀ ਗਈ ਮਨਪ੍ਰੀਤ ਸਿੰਘ ਅਯਾਲੀ ਦੀ। ਅਕਾਲੀ ਦਲ ਦੇ ਵਿਧਾਇਕ ਨੇ ਦਾਖਾ ਤੋਂ, ਜ਼ਿਲ੍ਹਾ ਲੁਧਿਆਣਾ, ਤੇ ਤਾਰੀਫ ਕਰਦੇ ਆ ਮੁੱਖ ਮੰਤਰੀ ਸਾਹਿਬ, ਕਹਿੰਦੇ ਆ ਵੀ ਲੁਧਿਆਣੇ ਦੀ ਸਾਊਥ ਸਿਟੀ ਦੇ ਵਿੱਚ ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ ਨੇ, ਕਹਿੰਦੇ ਕਿਸੇ ਕਿਸਮ ਦੀ ਕੋਈ ਬੇਨਿਯਮੀ ਜਿਹੜੀ ਆ ਉਹਨਾਂ ਵਿੱਚ ਨਹੀਂ ਪਾਈ ਗਈ। ਕਹਿੰਦੇ ਵੱਡੇ ਕਾਰੋਬਾਰੀ ਨੇ ਮਨਪ੍ਰੀਤ ਅਯਾਲੀ ਸਾਹਿਬ ਤੇ ਵਧੀਆ ਕੰਮ ਕਰਦੇ ਆ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਹੜਾ ਇਹ ਪ੍ਰਾਪਰਟੀ ਦਾ ਕੰਮ ਹੈ ਉਹ ਕੀਤਾ ਜਾਂਦਾ। ਹੁਣ ਇਹ ਕਿੱਦਾਂ ਆਪਾਂ ਇਸ ਚੀਜ਼ ਦੇ ਕੀ ਅਰਥ ਕੱਢਾਂਗੇ ਵੀ ਮਨਪ੍ਰੀਤ ਅਯਾਲੀ ਸਾਹਿਬ ਦੀ ਤਾਰੀਫ ਤੇ ਫਿਰ ਮੁੱਖ ਮੰਤਰੀ ਸਾਹਿਬ ਇਹ ਵੀ ਕਹਿ ਜਾਣ ਵੀ ਤਿੰਨ ਸੀਗੇ ਇੱਕ ਹੀ ਰਹਿ ਗਿਆ?
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਮਨਪ੍ਰੀਤ ਅਯਾਲੀ ਜੀ ਤੇ ਸੁਖਬੀਰ ਸਿੰਘ ਬਾਦਲ ਦੀ ਕੋਈ ਅੱਜ ਦੀ ਨਹੀਂ ਖੜਕਦੀ, ਉਹ ਦੋ ਹਜ਼ਾਰ ਉੱਨੀ ਦੀ ਖੜਕਦੀ ਹੈ। ਦੋ ਹਜ਼ਾਰ ਉੱਨੀ ਚ ਖੜਕਣੀ ਕਿੱਥੋਂ ਸ਼ੁਰੂ ਹੋਈ ਸੀ? ਜਦੋਂ ਮਨਪ੍ਰੀਤ ਅਯਾਲੀ ਨੂੰ ਇੱਥੋਂ ਲੋਕ ਸਭਾ ਟਿਕਟ ਦੇ ਦਿੱਤੀ ਗਈ ਸੀ ਤੇ ਮੁੜ ਕੇ ਜਾ ਕੇ ਇਹਨਾਂ ਨੇ ਉੱਥੇ ਅਕਾਲੀਆਂ ਨਾਲ ਸਮਝੌਤਾ ਕਰ, ਕਾਂਗਰਸ ਨਾਲ ਸਮਝੌਤਾ ਕਰ ਲਿਆ ਸੀਗਾ। harsimratbadal ਦੀ ਹਾਲਤ ਬਹੁਤ ਪਤਲੀ ਸੀਗੀ ਬਠਿੰਡੇ ਦੇ ਵਿੱਚ, ਤੇ ਉਦੋਂ ਅਜੀਤ ਸਿੰਘ ਮੋਫਰ ਜਿਹੜੇ ਕਾਂਗਰਸੀ ਆਗੂ ਸੀ, ਉਹਦੇ ਰਾਹੀਂ ਇਹਨਾਂ ਨੇ ਰਵਨੀਤ ਸਿੰਘ ਬਿੱਟੂ ਨਾਲ ਸਮਝੌਤਾ ਕੀਤਾ ਸੀ। ਉਹਨੂੰ ਕਿਹਾ ਸੀ ਵੀ ਤੁਸੀਂ ਆਪਣੀਆਂ ਵੋਟਾਂ ਸਾਨੂੰ ਬਕਾਇਦਾ ਤੌਰ ਤੇ ਜਿਹੜੀਆਂ ਹੈਗੀਆਂ ਵਾ ਬਠਿੰਡੇ ਤੋਂ ਸਾਨੂੰ ਪਵਾ ਦਿਓ ਕਾਂਗਰਸ ਦੀਆਂ, ਤੇ ਅਸੀਂ ਤੁਹਾਨੂੰ ਅਕਾਲੀਆਂ ਦੀਆਂ ਇੱਥੋਂ ਲੁਧਿਆਣੇ ਤੋਂ ਪਵਾ ਦਿਆਂਗੇ। ਤੇ ਉਦੋਂ ਅਯਾਲੀ ਨੇ ਇਹ ਕਿਹਾ ਵੀ ਸੀਗਾ ਵੀ ਆਪਣਿਆਂ ਤੋਂ ਬਚੋ, ਮੈਨੂੰ ਆਪਣਿਆਂ ਨੇ ਮਰਵਾਇਆ, ਮੈਨੂੰ ਬਾਹਰਲਿਆਂ ਨੇ ਮਰਵਾਇਆ। ਉਦੋਂ ਤੋਂ ਇਹ ਕਿਚ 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 ਚੱਲਦੀ ਸੀ। ਮੁੜ ਕੇ ਜਦੋਂ ਦੋ ਹਜ਼ਾਰ ਬਾਈ ਚ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਤਿੰਨ ਸੀਟਾਂ ਜਿੱਤਦੇ ਨੇ।
ਤੇ ਤਿੰਨਾਂ ਸੀਟਾਂ ਦੇ ਵਿੱਚ ਇੱਕ ਬੰਗੇ ਵਾਲੀ ਦੇਖਦੇ ਡਾਕਟਰ ਸੁੱਖੀ ਜਿੱਤੇ, ਦੂਜੀ ਦਾਖਾ ਵਾਲੀ ਇਹ ਦੇਖਦੇ ਆ ਤੇ ਮਜੀਠਾ ਤੋਂ ਬੀਬੀ ਗਨੀਵ ਕੌਰ ਜਿੱਤੀ। ਤੇ ਬੀਬੀ ਗਨੀਵ ਕੌਰ ਦਾ ਪਿਛੋਕੜ ਕੋਈ ਨਹੀਂ, ਸਿਆਸੀ ਕੋਈ ਪਿਛੋਕੜ ਨਹੀਂਗਾ। ਇਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਜਿਹੜੀ ਆ ਮਾਸੀ ਆ, ਉਹਦੀ ਪੋਤਰੀ ਹੈ। ਸਿਆਸੀ ਪਿਛੋਕੜ ਕੋਈ ਨਹੀਂ, ਕਿਉਂ ਸਾਰੇ ਅਫਸਰ ਅਫਸਰ ਰਹੇ ਉਹਦੇ ਪਾਸੇ ਰਹੇ, ਲੇਕਿਨ ਬਾਕੀ ਸਿਆਸੀ ਪਿਛੋਕੜ ਕੋਈ ਨਹੀਂ। ਈਵਨ ਇੱਥੋਂ ਤੱਕ ਉਹ ਬੀਬੀ ਨਾ ਤੇ ਚੰਗੀ ਤਰ੍ਹਾਂ ਪੰਜਾਬੀ ਬੋਲ ਸਕਦੀ ਹੈ ਤੇ ਨਾ ਪੰਜਾਬੀ ਲਿਖ ਸਕਦੀ ਹੈ, ਕਿਉਂਕਿ ਉਹ ਕਨਵੈਂਟ ਸਕੂਲਾਂ 'ਚ ਪੜ੍ਹੀ ਹੈ, ਘਰੋਂ ਬਾਹਰ ਰਹੀ ਹੈ ਤੇ ਫਿਰ ਜਿੱਥੇ ਜਿਹੋ ਜਿਹਾ ਵੇਸ ਤੇ ਇਹੋ ਜਿਹਾ ਭੇਸ ਹੋ ਜਾਂਦਾ, ਉੱਥੇ ਫਿਰ ਉਹੋ ਜਿਹੀ ਭਾਸ਼ਾ ਰਹੀ। ਹੁਣ ਤੁਸੀਂ ਪਿੱਛੇ ਜਿਹੇ ਜਦੋਂ ਬੋਲੀ ਸੀ, ਬੜੀ ਜੋੜ ਜੋੜ ਕੇ ਅੱਖਰ ਬੋਲੀ ਸੀ ਵਿਧਾਨ ਸਭਾ ਦੇ ਵਿੱਚ। ਇਸ ਕਰਕੇ ਅਯਾਲੀ ਸਾਹਿਬ ਦੀ ਉਦੋਂ ਲੱਗਦੀ ਸੀ ਤੇ ਜਦੋਂ ਇਹ ਬਕਾਇਦਾ ਤੌਰ ਤੇ ਇੱਥੋਂ ਜਿੱਤ ਗਏ ਤੇ ਗੁੱਡੀ ਚੜ੍ਹ ਗਈ ਤੇ ਇਹਨਾਂ ਨੂੰ ਇਹਨਾਂ ਨੇ ਆਪਣਾ ਪਾਰਟੀ ਆਗੂ ਬਣਾ ਲਿਆ ਤਿੰਨਾਂ ਨੇ ਵੀ ਸਾਡੇ ਪਾਰਟੀ ਆਗੂ ਇਹ ਹੋਣਗੇ। ਪਾਰਟੀ ਆਗੂ ਬਣਾਉਣ ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਤੇ ਸੰਕਟ ਦੇ ਬੱਦਲ ਮੰਡਰਾ ਰਹੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤੇ ਇਹਨਾਂ ਝੁੰਦਾ ਕਮੇਟੀ ਬਣਾਈ ਸੀ ਤੇ ਉਹਦੇ ਮੈਂਬਰ ਸੀ, ਜਿੱਥੋਂ ਇਹ ਅਯਾਲੀ ਸਾਹਿਬ ਦੇ ਖਿਲਾਫ ਹੋਏ। ਕਿਉਂ ਸੌ ਹਲਕਿਆਂ 'ਚ ਉਹ ਕਮੇਟੀ ਗਈ ਹੈ ਤੇ ਆਮ ਲੋਕੀ ਜਿਹੜੇ ਆਮ ਲੋਕ ਸੀ ਸੱਥਾਂ 'ਚ ਬੈਠੇ ਸੀ ਉਹਨਾਂ ਵੀ ਤੇ ਜਿਹੜੇ ਵਰਕਰ ਤੇ ਸਮਰਥਕ ਸੀ ਵੀ ਉਹਨਾਂ ਕਿਹਾ ਸੀ ਵੀ ਜਿਹੜੀ ਪਾਰਟੀ ਲੀਡਰਸ਼ਿਪ ਉਹਨੂੰ ਬਦਲੋ, ਫਿਰ ਤੁਹਾਡੀ ਰਸਾਈ ਹੋ ਸਕਦੀ ਤੇ ਨਹੀਂ ਰਸਾਈ ਹੋ। ਤੇ ਇਕਬਾਲ ਸਿੰਘ ਝੁੰਦਾ ਕਮੇਟੀ ਨੂੰ ਜਿਸ ਤਰ੍ਹਾਂ ਸਾਬੋਟਾਜ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਨੇ ਕੀਤਾ, ਉਹ ਸਾਰਿਆਂ ਦੇ ਸਾਹਮਣੇ। ਉਹਦੇ ਤੋਂ ਇਹ ਨਾਰਾਜ਼ ਹੋ ਕੇ ਘਰ ਬਹਿ ਗਏ। ਜਦੋਂ ਬਾਗੀ ਤੁਰੇ ਤੇ ਬਾਗੀਆਂ ਤੇ ਅੱਜ ਤੱਕ ਉਹਨਾਂ ਨੂੰ ਭਰੋਸਾ ਨਹੀਂ ਵੀ ਇਹ ਡਰਾਮਾ ਕਰਦੇ ਕਿ ਅਸਲੀ ਲੜਾਈ ਲੜਦੇ। ਇਸ ਕਰਕੇ ਉਹ ਨਾ ਬਾਗੀਏ ਨਾਲ ਤੁਰੇ ਤੇ ਨਾ ਦਾਗੀ ਨਾਲ ਤੁਰੇ, ਉਹ ਆਪਣੇ ਘਰ ਬਹਿ ਗਏ। ਤੇ ਅੱਜ ਜਿਸ ਤਰੀਕੇ ਨਾਲ ਮੈਂ ਇਹ ਵੇਖਿਆ ਵੀ ਜੇ ਉਹਨਾਂ ਨੇ ਤਾਰੀਫਾਂ ਕੀਤੀਆਂ ਨੇ ਬਕਾਇਦਾ ਮੁੱਖ ਮੰਤਰੀ ਦੀਆਂ ਅਯਾਲੀ ਸਾਹਿਬ ਨੇ, ਤੇ ਫਿਰ ਮੁੱਖ ਮੰਤਰੀ ਨੇ ਆਪਣੀ ਡਿਊਟੀ ਪੂਰੀ ਨਿਭਾਈ। ਉਹਨਾਂ ਨੇ ਤਾਰੀਫ ਕੀਤੀ ਵੀ ਜਿਹੜੀ ਇਹਨਾਂ ਕਲੋਨੀ ਬਣਾਈ ਸੀ ਮੈਂ ਸਾਰਾ ਚੈੱਕ ਕਰਾ ਲਿਆ, ਉਹ 'ਚ ਇੱਕ ਨਿੱਕੇ ਪੈਸੇ ਦੀ ਵੀ ਹੇਰਾ ਫੇਰੀ ਨਹੀਂ। ਤੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣਾ ਵੀ ਅਕਾਲੀ ਦਲ ਚਲੋ ਇਕੱਲਾ ਹੀ ਰਹਿ ਗਏ, ਬਾਕੀ ਸਭ ਚਲੇ ਗਏ, ਇਹ ਸੰਕੇਤ ਕੁਝ ਹੋਰ ਦਿੰਦੇ ਨੇ। ਅਸੀਂ ਨਹੀਂ ਕਹਿੰਦੇ ਹੋ ਸਕਦਾ, ਸੰਕੇਤ ਕੁਝ ਹੋਰ ਆ ਰਹੇ ਨੇ। ਪਰ ਮੈਂ ਇਹ ਦੱਸ ਦਿਆਂ ਵੀ ਅਕਾਲੀ ਅਯਾਲੀ ਸਾਹਿਬ ਜੇ ਇੱਕ ਗਲਤੀ ਕਰ ਗਏ ਤੇ ਫਿਰ ਸਮਝ ਲਾਂਗੇ ਭਵਿੱਖ ਵਿੱਚ ਉਹਨਾਂ ਦਾ ਐਮਐਲਏ ਬਣਨਾ ਕੋਈ ਸੌਖਾ ਨਹੀਂ ਹੋਏਗਾ। ਪਰ ਜਿਸ ਹਲਕੇ ਤੋਂ ਕਰ ਰਹੇ ਨੇ, ਇਸ ਵੇਲੇ ਨੁਮਾਇੰਦਗੀ ਕਰ ਰਹੇ, ਉਹ ਪੰਥਕ ਹਲਕਾ ਵਾ। ਜਿਹੜਾ ਪੰਥਕ ਹਲਕਾ ਉੱਥੇ ਤੁਸੀਂ ਜਾ ਕੇ ਦੂਸਰੇ ਤੋਂ ਕੋਈ ਪੈਰ ਲਵਾਉਣ ਦੀ ਕੋਸ਼ਿਸ਼ ਕਰੋ ਤਾਂ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਆ। ਭਾਵੇਂ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸ ਹਲਕੇ ਤੋਂ ਪਹਿਲਾਂ ਸਾਡੇ ਮਾਨਯੋਗ ਹਰਵਿੰਦਰ ਸਿੰਘ ਫੂਲਕਾ ਜਿੱਤੇ ਸੀ ਤੇ ਬਾਅਦ ਚ ਰਿਜ਼ਾਈਨ ਕੀਤਾ ਸੀ ਤੇ ਇਹ ਜਿੱਤੇ ਸੀ ਬਾਈ ਇਲੈਕਸ਼ਨ ਦੇ ਵਿੱਚ।
ਇਸ ਕਰਕੇ ਉਹਨਾਂ ਦੇ ਸੰਕੇਤ ਜਿਹੜੇ ਦਿੱਤੇ ਨੇ, ਸੰਕੇਤ ਤੇ ਇਹੀ ਨੇ ਕਿ ਜਿਹੜੇ ਰਸਤੇ ਉੱਤੇ ਸਾਡੇ ਡਾਕਟਰ ਸੁੱਖੀ ਗਏ ਨੇ, ਸੁਖਵਿੰਦਰ ਸਿੰਘ ਸੁੱਖੀ ਬੰਗੇ ਵਾਲੇ, ਉਸੇ ਰਸਤੇ ਤੇ ਉਹ ਵੀ ਪੈੜ ਪਾ ਸਕਦੇ ਨੇ। ਹੁਣ ਅੱਗੇ ਵੇਖੋ ਕੀ ਬਣਦਾ ਜੀ।
ਭੱਟੀ ਸਾਹਿਬ, ਇੱਥੇ ਸਵਾਲ ਇਹ ਵੀ ਹੈ ਨਾ ਵੀ ਅਗਰ ਅਯਾਲੀ ਸਾਹਿਬ ਚਲੇ ਜਾਂਦੇ ਆ, ਪਾਰਟੀ ਛੱਡ ਦਿੰਦੇ ਆ, ਤਾਂ ਫਿਰ ਅਕਾਲੀ ਦਲ ਵਾਸਤੇ ਇਹ ਤਾਂ ਸੰਕਟ ਹੋਰ ਗਹਿਰਾ ਹੋ ਜਾਊਗਾ। ਸੁਖਬੀਰ ਬਾਦਲ ਲਗਭਗ ਇਕੱਲੇ ਰਹਿ ਚੁੱਕੇ ਆ, ਕਿਉਂਕਿ ਬਹੁਤ ਸਾਰੇ ਆਗੂ ਜਿਹੜੇ ਉਹਨਾਂ ਦੀ ਕੈਬਨਿਟ ਦੇ ਵਿੱਚ ਵੀ ਸੀ, ਅੱਗੇ ਆਪਾਂ ਉਹ ਵੀ ਚਰਚਾ ਕਰਾਂਗੇ ਵੀ ਅੱਜ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਨੇ ਕੀ ਨਵਾਂ ਜਿਹੜਾ ਹੁਕਮ ਜਿਹੜਾ ਜਾਰੀ ਕੀਤਾ। ਪਰ ਸੁਖਬੀਰ ਬਾਦਲ ਉਹਨਾਂ ਦੀ ਸਿਆਸੀ ਜਿਹੜੀ ਪਾਰੀ ਇਸ ਵੇਲੇ ਉਹ ਖੇਡਦੇ ਪਏ ਆ, ਜਿਸ ਸੰਕਟ ਚੋਂ ਲੰਘ ਰਹੇ ਆ, ਉਹਦੇ ਬਹੁਤ ਔਖਾ ਹੋ ਜਾਣਾ ਭੱਟੀ ਸਾਹਿਬ।
ਜਿਹੜੀ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੀ ਤੇ ਮਨਜਿੰਦਰ ਸਿੰਘ ਸਿਰਸਾ ਦੀ ਬੜੀ ਦੋਸਤੀ ਤੇ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਲਿਜਾਣ ਦੀ ਕੋਸ਼ਿਸ਼ ਕੀਤੀ ਸੀ, ਪਰ ਕੁਝ ਕਾਰਨਾਂ ਕਰਕੇ ਮਜੀਠੀਆ ਜਾਂਦੇ ਜਾਂਦੇ ਜਿਹੜੇ ਸੀ ਰਹਿ ਗਏ। ਹੁਣ ਜੇ ਜਾਂਦੇ ਜਾਂਦੇ ਰਹਿ ਗਏ, ਪਹਿਲਾਂ ਤੇ ਬੋਲਦੇ ਸੀ ਘਰ ਬੈਠੇ ਸੀ, ਹੁਣ ਮਾੜਾ ਮੋਟਾ ਬੋਲਣ ਲੱਗੇ ਆ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਦਾਅ ਸਿੱਧਿਆ ਵਾ ਇਸ ਲਈ ਅਕਾਲ ਤਖਤ ਵਾਲਾ, ਉਹਦੀ ਬਹੁਤੀ ਨਹੀਂ ਥੋੜੀ ਬਹੁਤੀ ਉਹਨੂੰ ਰਿਲੀਫ ਜ਼ਰੂਰ ਮਿਲੂਗੀ, ਭਾਵੇਂ ਉਹਨੂੰ ਭਾਂਡੇ ਮਾਂਜ ਕੇ ਮਿਲੇ ਤੇ ਭਾਵੇਂ ਸਪੋਰਟਸ ਬੂਟ ਪਾਲਿਸ਼ ਕਰਕੇ ਮਿਲੇ ਤੇ ਭਾਵੇਂ ਉਹਨੂੰ ਝਾੜੂ ਮਾਰ ਕੇ ਮਿਲੇ। ਕਿ ਅੱਜ ਦੀ ਡੇਟ ਦੇ ਵਿੱਚ ਜੋ ਹਾਲਤ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੀ ਆ, ਤੇ ਮੈਨੂੰ ਨਹੀਂ ਇਹ ਲੱਗਦਾ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਇੱਕ ਵਨ ਜਿਹੜੀ ਜੀ ਪਾਰ ਪਾਰ ਕਰ ਦੇਣੇ। ਜਿੰਨੀਆਂ ਮਰਜ਼ੀ ਤੁਸੀਂ ਬੜਕਾਂ ਮਾਰੀ ਜਾਓ, ਜੋ ਮਰਜ਼ੀ ਕਰੀ ਜਾਓ ਤੁਸੀਂ। ਅੱਜ ਕਿਸਾਨੀ ਪੂਰੀ ਫੁੱਲ ਬੜਾ ਫੁੱਲ ਇਹਨਾਂ ਦੇ ਖਿਲਾਫ ਆ, ਫੁੱਲ ਬੜਾ ਫੁੱਲ ਮੁਲਾਜ਼ਮ ਖਿਲਾਫ ਨੇ। ਕਿਹੜਾ ਵਰਗ ਹੈ ਜਿਹੜਾ ਇਹਨਾਂ ਦੇ ਖਿਲਾਫ ਨਹੀਂ? ਸਿਰਫ ਇਹ ਆ ਜਿਨ੍ਹਾਂ ਨੂੰ ਥੋੜੇ ਬੜੇ ਬੰਦਿਆਂ ਨੂੰ ਥੋੜੀ ਬਿਜਲੀ ਦੀ ਸਹੂਲਤ ਮਿਲੀ, ਉਹ ਉਹਨਾਂ ਦੇ ਹੱਕ 'ਚ ਜ਼ਰੂਰ ਹੈਗੇ ਵੀ ਬਿਜਲੀ ਦੀ ਸਹੂਲਤ ਮਿਲ ਗਈ ਸਾਨੂੰ। ਪਰ ਮੈਂ ਇਹ ਵੀ ਦੱਸ ਦਿਆਂ, ਪੰਜਾਬ ਦੇ ਲੋਕ ਬੜੇ ਸਿਆਣੇ, ਉੱਨੀ ਸੌ ਸਤਵੰਜਾ ਸਤਾਨਵੇਂ ਜਦੋਂ ਬਣੇ ਸੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਤੇ ਇਹਨਾਂ ਬਿਜਲੀ ਮਾਫੀ ਮਾਫੀ ਦਿੱਤੀ ਕਿਸਾਨਾਂ ਨੂੰ, ਤੇ ਬੀਜੇਪੀ ਵਾਲੇ ਔਖੇ ਸੌਖੇ ਹੋਏ ਸੀ, ਲੇਕਿਨ ਅਲਾਇੰਸ ਹੀ ਕਰ ਕੁਛ ਨਹੀਂ ਸੀ ਸਕਦੇ। ਲੇਕਿਨ ਦੋ ਹਜ਼ਾਰ ਦੋ ਦੇ ਵਿੱਚ ਬਾਦਲ ਸਾਹਿਬ ਚੋਣ ਹਾਰ ਗਏ ਸੀ। ਇਸ ਕਰਕੇ ਪੰਜਾਬ ਦੇ ਲੋਕ ਬੜਾ ਕੁਛ ਦੇਖਦੇ ਨੇ। ਸੁਖਬੀਰ ਸਿੰਘ ਬਾਦਲ ਨਾਲ ਮੈਨੂੰ ਲੱਗਦਾ ਵੀ ਅਕਾਲੀ ਦਲ ਬਾਦਲ 'ਚ ਫਿਰ ਸਰਨਾ ਤੇ ਸੁਖਬੀਰ ਹੀ ਰਹਿ ਜਾਣਗੇ, ਬਾਕੀ ਤੇ ਕੋਈ ਨਹੀਂ ਰਹਿਣਗੇ। ਤੇ ਸਰਨਿਆਂ ਦੀ ਮੈਂ ਤੁਹਾਡੇ ਅੱਗੇ ਵੀ ਕੀਤੀ ਹੈ ਵੀ ਪਰਮਜੀਤ ਸਿੰਘ ਸਰਨਾ ਨੂੰ ਖਾਸ ਕਰਕੇ ਸੁਖਬੀਰ ਦਾ ਫੋਬੀਆ ਹੋਇਆ ਵਾ, ਅਕਾਲੀ ਦਲ ਦਾ ਫੋਬੀਆ ਨਹੀਂ, ਸੁਖਬੀਰ ਦਾ ਫੋਬੀਆ ਹੋਇਆ। ਪਰ ਮੈਂ ਇਹ ਵੀ ਗੱਲ ਕਹਿ ਦਿਆਂ, ਆਉਣ ਵਾਲੇ ਭਵਿੱਖ ਦੇ ਵਿੱਚ ਦੋ ਹੀ ਪਾਰਟੀਆਂ ਫਿਰ ਗੱਜਣਗੀਆਂ, ਅਕਾਲੀ ਦਲ ਤੇ ਕਾਂਗਰਸ। ਤੇ ਕਾਂਗਰਸ ਦੇ ਵਿੱਚ ਹੀ ਉਹ ਚੀਜ਼ ਆ, ਆਪਣਿਆਂ ਤੋਂ ਬਚੋ। ਕਾਂਗਰਸ ਨੂੰ ਬਾਹਰ ਦਾ ਨਹੀਂ ਰੋਂਦਾ, ਉਹਨਾਂ ਨੂੰ ਆਪਣੇ ਹੀ ਰੋਂਦੇ ਨੇ, ਆਪਣੇ ਬੇੜਾ ਗਰਕ ਕਰਦੇ ਨੇ ਉਹਨਾਂ ਦਾ।
ਤੇ ਸੁਖਬੀਰ ਹੋਰਾਂ ਨੂੰ ਬਾਦਲ ਤੇ ਬਾਦਲ ਨੂੰ ਜਿਹੜੀ ਰਾਹਤ ਆ, ਦੋ ਪਰਸੈਂਟ ਮਿਲੇ, ਚਾਰ ਪਰਸੈਂਟ ਮਿਲੇ, ਪੰਜ ਪਰਸੈਂਟ ਮਿਲੇ, ਜਿਸ ਤਰੀਕੇ ਨਾਲ ਅਕਾਲ ਤਖਤ ਤੇ ਉਹਨਾਂ ਹੁਣ ਆਪਣੀ ਇੱਕ ਗੇਮ ਖੇਡੀ ਆ, ਉਹਦੇ ਵਿੱਚੋਂ ਰਾਹਤ ਮਿਲਣ ਦੇ ਉਹਨਾਂ ਨੂੰ ਚਾਂਸ ਜ਼ਰੂਰ ਆ। ਲੇਕਿਨ ਲੀਡਰਸ਼ਿਪ ਜਿਸ ਤਰੀਕੇ ਨਾਲ ਜਾ ਰਹੇ ਆ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ। ਪੰਜਾਬ ਦੇ ਵਿੱਚ ਬੜੀਆਂ ਅਖਬਾਰਾਂ ਨੇ, ਆਪੋ ਆਪਣੇ ਰੀਡਰਸ਼ਿਪ ਉਹਨਾਂ ਦੀ ਹੈਗੀ ਹੈ। ਜਦੋਂ ਸਪੋਕਸਮੈਨ ਅਖਬਾਰ ਦੋ ਹਜ਼ਾਰ ਪੰਜ ਚ ਆਉਂਦੀ ਆ ਤੇ ਉਹਨੇ ਪੱਤਰਕਾਰ ਹੀ ਨਵੇਂ ਪੈਦਾ ਕੀਤੇ ਤੇ ਆਪਣੇ ਰੀਡਰ ਹੀ ਨਵੇਂ ਪੈਦਾ ਕੀਤੇ। ਜਿੰਨੀ ਕੁ ਉਹਨੇ ਕਾਮਯਾਬੀ ਹਾਸਲ ਕੀਤੀ, ਉਹਨੇ ਆਪਣੇ ਤਰੀਕੇ ਤੇ ਸਲੀਕੇ ਨਾਲ ਕੀਤੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਇਕੱਲੇ ਵੀ ਰਹਿ ਜਾਂਦੇ ਆ, ਏਡੀ ਗੱਲ ਕੋਈ ਨਹੀਂ ਵੀ ਅਕਾਲੀ ਦਲ ਨੂੰ ਕੋਈ ਅਪਣਾਊਗਾ ਨਹੀਂ। ਲੇਕਿਨ ਆਹ ਅਕਾਲ ਤਖਤ ਤੋਂ ਜਦੋਂ ਉਹਨਾਂ ਨੂੰ ਮਾਫੀ ਮਿਲਦੀ ਆ, ਆਮ ਪਿੰਡਾਂ ਦੇ ਲੋਕ ਆਮ ਪਿੰਡਾਂ ਦੇ ਲੋਕ ਕਹਿਣਗੇ ਸੁਖਬੀਰ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਮਾਫੀ ਮੰਗ ਲਈ, ਉਹਨਾਂ ਨੂੰ ਇਹ ਨਹੀਂ ਪਤਾ ਕਾਹਦੀ ਮੰਗੀ ਹੈ। ਲੇਕਿਨ ਜਿਹੜੇ ਜਾਗਰੂਕ ਸਿੱਖ ਨੇ ਉਹ ਜ਼ਰੂਰ ਇਹ ਗੱਲ ਕਹਿਣਗੇ ਵੀ ਇਹਨਾਂ ਦੀ ਮਾਫੀ ਜਿਹੜੀ ਆ ਉਹ ਗੁਨਾਹ ਵਾ, ਗੁਨਾਹ ਦੀ ਸਜ਼ਾ ਹੁੰਦੀ, ਮਾਫੀ ਨਹੀਂ ਹੁੰਦੀ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਉੱਨੀ ਸੌ ਉਨਾਨਵੇਂ ਚ ਇੱਕ ਸੀਟ ਨਹੀਂ ਇੱਕ ਸੀਟ ਵੀ ਨਹੀਂ ਜਿੱਤੀ ਇਹਨਾਂ ਆਪਣੇ ਅਕਾਲੀ ਦਲ ਨੇ, ਇੱਕ ਸਤਾਨਵੇਂ ਵਿੱਚ ਫੇਰ ਸਰਵਾਈਵ ਕਰ ਗਏ। ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਲੇਕਿਨ ਸੁਖਬੀਰ ਆਪਣੇ ਬਾਪੂ ਵਰਗੀ ਲੀਡਰਸ਼ਿਪ ਨਹੀਂ ਕਰ ਸਕਦਾ। ਉਹਦੇ ਚ ਅਜੇ ਵੀ ਹਉਮੈ, ਹੰਕਾਰ ਸਭ ਕੁਝ ਹੈਗਾ ਵਾ। ਇਹਨਾਂ ਨੂੰ ਛੱਡਣਾ ਪਊ। ਪੰਜਾਬ ਦੇ ਲੋਕ ਤੇ ਹਮੇਸ਼ਾ ਉਹਨੂੰ ਪਿਆਰ ਕਰਦੇ ਜਿਹੜਾ ਵਿਚਾਰਾ ਦੱਬਿਆ ਕੁਚਲਿਆ ਹੁੰਦਾ। ਜੇਲ੍ਹ ਬੰਦਾ ਚੱਲ ਜੇ, ਜਾ ਕੇ ਦੋ ਸਾਲ ਜੇਲ੍ਹ ਕੱਟ ਕੇ, ਇਹ ਨਾਲ ਦਾ ਬੰਦਾ ਹੀ ਕੋਈ ਨਹੀਂ। ਅੰਮ੍ਰਿਤਪਾਲ ਨੂੰ ਕੌਣ ਜਾਣਦਾ ਸੀ ਇੱਥੇ? ਬੜੇ ਥੋੜੇ ਸਮੇਂ ਚ ਉੱਠਿਆ, ਥੋੜੇ ਸਮੇਂ ਚ ਐਮਪੀ ਬਣ ਗਿਆ ਅਗਲਾ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਉਹਦੇ ਸਾਥੀ ਛੱਡਦੇ ਜ਼ਰੂਰ ਜਾ ਰਹੇ ਨੇ, ਲੇਕਿਨ ਫਿਰ ਵੀ ਆਹ ਜਿਹੜੀ ਰਾਹਤ ਆਵੇ ਨੇ ਵੀ ਯਕੀਨ ਜਥੇਦਾਰ ਕੀ ਕਰਦੇ ਆ, ਉਸ ਤੋਂ ਬਾਅਦ ਰਾਹਤ ਮਿਲਣ ਦੇ ਚਾਂਸ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਤੋਂ ਜ਼ਰੂਰ ਹੈਗੇ ਨੇ ਜੀ।
ਸਾਹਿਬ, ਇਹਦੇ ਨਾਲ ਹੀ ਆਪਾਂ ਇਹ ਵੀ ਜ਼ਿਕਰ ਕਰੀਏ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਰਘਬੀਰ ਸਿੰਘ ਹੋਣੀ ਤਾੜਨਾ ਕਰਦੇ ਆ ਬਈ ਜਦੋਂ ਤੱਕ ਕੋਈ ਫੈਸਲਾ ਨਹੀਂ ਆਉਂਦਾ, ਆ ਬਿਆਨਬਾਜ਼ੀ ਜਿਹੜੀ ਤੁਸੀਂ ਇੱਕ ਦੂਜੇ ਖਿਲਾਫ ਕਰਦੇ ਹੋ ਇਹ ਤੋਂ ਗੁਰੇਜ਼ ਕਰੋ, ਬਿਲਕੁਲ ਨਹੀਂ ਕਰਨੀ ਚਾਹੀਦੀ।
ਜਿਹੜੀ ਤੁਸੀਂ ਰਘਬੀਰ ਸਿੰਘ ਗਿਆਨੀ ਜੀ ਗਿਆਨੀ ਰਘਬੀਰ ਸਿੰਘ ਦੀ ਗੱਲ ਕੀਤੀ ਹੈ, ਇਹ ਜਿਹੜਾ ਸੀਟ ਹੈ ਨਾ ਜੀ ਅਕਾਲ ਤਖਤ ਦੀ, ਬੜੀ ਭਿਆਨਕ ਸੀਟ। ਸ਼ਾਇਦ ਤੁਹਾਨੂੰ ਨਹੀਂ ਪਤਾ ਹੋਏਗਾ, ਉੱਨੀ ਫਰਵਰੀ ਅਠਾਰਾਂ ਸੌ ਅਠਤਾਲੀ ਨੂੰ ਜਦੋਂ ਅੰਗਰੇਜ਼ ਅੰਗਰੇਜ਼ ਅਫਸਰ ਦਰਬਾਰ ਸਾਹਿਬ ਜਾਂਦਾ ਵਾ ਮੌਕਾ ਵੇਖਣ ਵਾਸਤੇ, ਤੇ ਉਹ ਆਪਣੀ ਜੁੱਤੀ ਨਹੀਂ ਲਾਹੁੰਦਾ। ਸਿੱਖ ਉਹਨੂੰ ਕਨਵਿੰਸ ਕਰਦੇ ਆ ਵੀ ਸਾਡੇ ਵਾਸਤੇ ਬਹੁਤ ਪਵਿੱਤਰ ਜਗ੍ਹਾ ਹੈਗੀ ਹੈ। ਅਕਾਲ ਤਖਤ ਦਾ ਜਥੇਦਾਰ ਕੌਣ ਸੀਗਾ? ਗੰਡਾ ਸਿੰਘ, ਗਿਆਨੀ ਗੰਡਾ ਸਿੰਘ। ਉਹ ਵੀ ਉਹਨੂੰ ਕਹਿੰਦਾ ਵੀ ਵੇਖੋ ਜੀ, ਇਹ ਸਾਡੀ ਪਵਿੱਤਰ ਜਗ੍ਹਾ, ਤੁਸੀਂ ਜੁੱਤੀ ਪਾ ਕੇ ਅੰਦਰ ਨਹੀਂ ਜਾ ਸਕਦੇ। ਉਹਨਾਂ ਨੂੰ ਮਾਣ ਸੀ ਵੀ ਸਾਡਾ ਰਾਜ, ਸਾਡਾ ਸਾਮਰਾਜ, ਕੌਣ ਰੋਕਣਾ ਸਾਨੂੰ।
ਹੁੰਦਾ ਕੀ ਹੈ, ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ 'ਚ ਇੱਕ ਨਿਹੰਗ ਜਿਹੜਾ ਵਾ ਉਹਦਾ ਅੰਗਰੇਜ਼ ਦਾ ਗਾਟਾ ਲਾਹ ਦਿੰਦਾ। ਫਿਰ ਉੱਥੇ ਗਹਿਕ 'ਚ ਲੜਾਈ ਹੁੰਦੀ ਹੈ ਅੰਗਰੇਜ਼ਾਂ ਦੇ ਵਿੱਚ ਦੇ ਵਿੱਚ ਤੇ ਖਾਲਸਿਆਂ ਦੇ ਵਿੱਚ। ਉਹਦੇ ਵਿੱਚ ਕਈ ਸਿੱਖ ਮਾਰੇ ਜਾਂਦੇ ਆ ਤੇ ਕਈ ਫੱਟੜ ਹੋ ਜਾਂਦੇ ਆ। ਤੇ ਬਾਅਦ ਦੇ ਵਿੱਚ ਗੰਡਾ ਸਿੰਘ ਜਥੇਦਾਰ ਅਕਾਲ ਤਖਤ ਤੇ ਉਹਦੇ ਨਾਲ ਬਿਬੇਕ ਸਿੰਘ ਤੇ ਦੋ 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 ਬੰਦੇ ਹੋਰ ਸੀਗੇ ਨਾਲ। ਗੰਡਾ ਸਿੰਘ ਨੂੰ ਦੋ ਬੰਦਿਆਂ ਨੂੰ ਉਹਨੂੰ ਫਾਂਸੀ ਲਾਈ ਜਾਂਦੀ ਤੇ ਬਾਕੀ ਦੋ ਨੂੰ ਬਕਾਇਦਾ ਤੌਰ ਤੇ ਦੂਰ ਦਰਾਡੇ ਅੰਡੇਮਾਨ ਨਿਕੋਬਾਰ ਪਾਸੇ ਜੇਲ੍ਹ ਭੇਜਣਾ, ਉਮਰ ਕੈਦ ਦੀ ਕਦਾ ਕਰ ਦਿੱਤੀ ਜਾਂਦੀ ਹੈ। ਇਹ ਸੀਟ ਇਹੋ ਜਿਹੀ ਆ, ਇੱਥੇ ਆਪਣੀ ਬਲੀ ਵੀ ਦੇਣੀ ਪੈਂਦੀ ਹੈ। ਇਤਿਹਾਸ ਦੇ ਪੰਨਿਆਂ ਤੇ ਕਿਸੇ ਨੂੰ ਪਤਾ ਨਹੀਂ ਇਸ ਗੱਲ ਦਾ ਵੀ ਗੰਡਾ ਸਿੰਘ ਦੀ ਕੁਰਬਾਨੀ ਹੋਈ ਹੈ ਬਕਾਇਦਾ ਤੌਰ ਤੇ ਜਥੇਦਾਰ ਅਕਾਲ ਤਖਤ ਦੇ ਤੌਰ ਤੇ, ਕਿਸੇ ਨੂੰ ਪਤਾ ਇਸ ਗੱਲ ਦਾ। ਤੇ ਅੱਜ ਦੇ ਜਥੇਦਾਰ ਜੇ ਉਹਨਾਂ ਦੇ ਆਪਣੇ ਥਾਪੇ ਹੋਏ ਨੇ ਤੇ ਫਿਰ ਉਹ ਤਾਂ ਕਹਿਣਗੇ ਵੀ ਅਸੀਂ ਜੋ ਕਹੀਏ ਉਹ ਕਰੋ। ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਦੀ ਚੌਦਾਂ ਦੀ ਇਲੈਕਸ਼ਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਸੀ ਨਾ, ਦੇ ਸ਼ਿਵਾ ਬਰ ਮੋਹਿ ਏਕ ਸ਼ੁਭ ਕਰਮ ਤੇ ਕਬੂ ਨਾ ਡਰੋ, ਨਾ ਡਰੋ ਅਰਸੋ ਜਬ ਜਾਏ ਲਰੋ, ਨਿਸ਼ਚੈ ਕਰ ਜੇਤਲੀ ਕੀ ਜੀਤ ਕਰੋ।
ਹੂੰ।
ਖਾਲੀ ਇਹ ਗੁਰਬਾਣੀ ਨਹੀਂ, ਇੱਕ ਕਵੀ ਦੇ ਸ਼ਬਦ, ਲੇਕਿਨ ਅਸੀਂ ਅਪਣਾਏ ਹੋਏ ਨੇ। ਉਹਦੇ ਕਰਕੇ ਤਾਂ ਬਹੁਤਾ ਰੌਲਾ ਪਿਆ ਸੀਗਾ। ਤੇ ਇਹ ਅਕਾਲ ਜਿਹੜੇ ਭਾਜਪਾ ਵਾਲੇ ਸੀ ਉਹਨਾਂ ਜਾ ਕੇ ਇਹਨੂੰ ਬੇਨਤੀ ਕੀਤੀ ਸੀ, ਭਾਜੀ ਜਾ ਕੇ ਅਕਾਲ ਤਖਤ ਤੇ ਪੇਸ਼ ਕਰੋ ਤੇ ਮਾਫੀ ਮੰਗ ਲਓ, ਸਾਡਾ ਬੇੜਾ ਗਰਕ ਹੋ ਗਿਆ, ਤੁਹਾਡੀ ਵਜ੍ਹਾ ਕਰਕੇ ਹੋ ਗਿਆ। ਤੇ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਨੇ ਆਖ ਕੇ ਜਥੇਦਾਰ ਨੂੰ ਆਖ ਕੇ ਜਥੇਦਾਰ ਨੂੰ ਆਪ ਐਪਲੀਕੇਸ਼ਨ ਦਿੱਤੀ ਸੀ, ਮੈਂ ਪੇਸ਼ ਹੋਣਾ ਚਾਹੁੰਦਾ, ਤੇ ਫਿਰ ਜਾ ਕੇ ਆਪ ਪੇਸ਼ ਹੋਇਆ ਸੀ। ਤਨਖਾਹ ਲੱਗੀ ਸੀ ਇਹਨੂੰ ਵੀ ਬਾਟੀਆਂ ਮੰਜਣ ਦੀ ਉਹਦੇ ਵਿੱਚ। ਸਾਡੀ ਪਰੰਪਰਾ ਤੇ ਇਹੀ ਆ, ਲੇਕਿਨ ਜਥੇਦਾਰੀ ਦੇ ਜਿਹੜੇ ਅਖਲਾਕ ਆ, ਜਥੇਦਾਰ ਦੀ ਜ਼ਿੰਮੇਵਾਰੀ ਉਹ ਬਹੁਤ ਵੱਡੀ ਜ਼ਿੰਮੇਵਾਰੀ, ਕੋਈ ਕੌਮ ਦੀ ਅਗਵਾਈ ਕਰਨੀ ਕੋਈ ਛੋਟੀ ਜਿਹੀ ਗੱਲ ਥੋੜੀ ਹੁੰਦੀ ਆ। ਲੇਕਿਨ ਅਫਸੋਸ ਅੱਜ ਜਥੇਦਾਰ ਜਿਹੜੇ ਉਹ ਜਥੇਦਾਰ ਨਹੀਂ ਰਹੇ। ਅਕਾਲੀ ਫੂਲਾ ਸਿੰਘ ਜਥੇਦਾਰ ਸੀਗਾ, ਉਹਦੇ ਕੋਲ ਆਪਣੀ ਨਿਹੰਗ ਸਿੰਘਾਂ ਦੀ ਫੌਜ ਸੀ, ਭੰਗੀ ਮਿਸਲ, ਸ਼ਹੀਦੀ ਮਿਸਲ, ਸੌਰੀ ਸ਼ਹੀਦੀ ਮਿਸਲ। ਉਸ ਤੋਂ ਬਾਅਦ ਜਿੰਨੇ ਵੀ ਜਥੇਦਾਰ ਰਹੇ ਨੇ ਉਹੀ ਜਥੇਦਾਰ ਬਣਦਾ ਰਿਹਾ ਜਿਹੜਾ ਮਿਸਲ ਸਭ ਤੋਂ ਮਜ਼ਬੂਤ ਹੁੰਦਾ ਸੀ, ਭਾਵੇਂ ਉਹ ਜੱਸਾ ਸਿੰਘ ਰਾਮਗੜੀਆ ਹੋਵੇ ਤੇ ਭਾਵੇਂ ਜੱਸਾ ਸਿੰਘ ਆਹਲੂਵਾਲੀਆ ਹੋਵੇ, ਜਿਹੜਾ ਮਜ਼ਬੂਤ ਹੁੰਦਾ ਸੀ ਜਾਂ ਤਕੜਾ ਛਿੱਤਰ ਹੁੰਦਾ ਬਣਦਾ ਰਿਹਾ ਸੀ। ਤੇ ਉਹਦੀ ਇਹ ਨਹੀਂ ਮੰਨਦੇ ਰਹੇ ਸਾਰੇ, ਸਾਰੇ ਸੁਣਦੇ ਸੀ ਗੱਲ ਉਹਦੀ। ਅੱਜ ਜਥੇਦਾਰ ਕੋਲੇ ਨਾ ਤਾਂ ਕੋਈ ਫੌਜ ਹੈਗੀ ਆ, ਨਾ ਉਹਦੇ ਕੋਲ ਸਲਾਹਕਾਰ ਕਮੇਟੀ ਹੈਗੀ ਆ, ਨਾ ਉਹਦੇ ਕੋਲ ਉਹ ਚੀਜ਼ ਹੈਗੀ ਆ ਵੀ ਉਹ ਕਿਹੋ ਜਿਹੀ ਕੁਰਬਾਨੀ ਕਰ ਸਕੇ। ਇਸ ਕਰਕੇ ਜਥੇਦਾਰ ਦੀ ਗੱਲ ਕੀਤੀ, ਜਥੇਦਾਰ ਨੇ ਇੱਕ ਗੱਲ ਮੈਂ ਸੋਚਦਾ ਸੀ ਪਹਿਲਾਂ ਕਰਨਗੇ। ਆਪਾਂ ਇਹ ਵਿਚਾਰ ਚਰਚਾ ਵੀ ਕੀਤੀ ਸੀ ਵੀ ਜਥੇਦਾਰ ਨੂੰ ਜਿਹੜਾ ਵਾ ਇਹ ਕਹਿਣਾ ਚਾਹੀਦਾ ਵਾ ਕਿ ਜਿੰਨਾ ਚਿਰ ਅਕਾਲ ਤਖਤ ਤੋਂ ਇਸ ਕੇਸ ਦਾ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਕੋਈ ਵੀ ਇਹਨੂੰ ਇਸ ਇਸ ਫੈਸਲੇ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਟਿੱਪਣੀ ਨਾ ਕਰੇ।
ਉਦੋਂ ਵੀ ਉਮੀਦ ਸੀ ਜਿੱਦਣ ਇਹਨਾਂ ਨੇ ਡੇਢ ਮਿੰਟ ਦੇ ਵਿੱਚ ਆਪਣੀ ਜਿਹੜੀ ਸੀ ਹੁਕਮ ਸੁਣਾਇਆ ਸੀਗਾ, ਉਦੋਂ ਉਮੀਦ ਸੀ, ਲੇਕਿਨ ਨਹੀਂ ਦੱਸਿਆ। ਉਦੋਂ ਹੀ ਕਹਿਣਾ ਚਾਹੀਦਾ ਇਹਨਾਂ ਨੂੰ ਵੀ ਅੱਜ ਤੋਂ ਬਾਅਦ ਇਸ ਮਸਲੇ ਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਵੀ ਧਿਰ ਕੋਈ ਵੀ ਬਿਆਨਬਾਜ਼ੀ ਨਾ ਕਰੇ। ਤੇ ਅੱਜ ਤੋਂ ਬਿਆਨਬਾਜ਼ੀ ਹੋ ਗਈ ਹੈ, ਬੜਾ ਕੁਝ ਹੋ ਗਿਆ, ਤੇ ਫਿਰ ਤੁਸੀਂ ਅੱਜ ਸੰਦੇਸ਼ ਜਾਰੀ ਕੀਤਾ। ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੇ ਕਹਿ ਦਿੱਤਾ ਵੀ ਇਹ ਮਾਮਲਾ ਅਕਾਲ ਤਖਤ ਤੇ ਹੈ, ਜਿਹਨੂੰ ਅੰਗਰੇਜ਼ੀ 'ਚ ਅਸੀਂ ਸਬਜੂਡਾਈਜ਼ ਕਹਿ ਦਿੰਦੇ ਹਾਂ। ਇਸ ਕਰਕੇ ਹੁਣ ਤੁਸੀਂ ਕੋਈ ਟਿੱਪਣੀ ਨਹੀਂ ਕਰਨੀ। ਤੇ ਹੁਣ ਮੈਂ ਵੀ ਕਹਿੰਦਾ ਵੀ ਟਿੱਪਣੀ ਇਹਦੇ ਤੇ ਕੋਈ ਨਹੀਂ ਹੋਣੀ ਚਾਹੀਦੀ, ਹੁਣ ਮਾਮਲਾ ਜਥੇਦਾਰ ਕੋਲੇ ਹੈ ਜੀ।
ਭੱਟੀ ਸਾਹਿਬ, ਕੱਲ ਤੁਹਾਨੂੰ ਯਾਦ ਹੋਣਾ ਸਪੀਕਰ ਵਿਧਾਨ ਸਭਾ ਕੁਲਤਾਰ ਸੰਧਵਾਂ ਹੋਣਾ ਨੇ ਇੱਕ ਜ਼ਿਕਰ ਕੀਤਾ ਸੀਗਾ ਵੀ ਪੰਜਾਬ ਪੁਲਿਸ ਦਾ ਇੱਕ ਏਐਸਆਈ ਆ, ਉਹ ਗੈਂਗਸਟਰਾਂ ਦੇ ਕੋਲੋਂ ਜਿਹੜਾ ਵਾ ਮੋਟੀ ਰਿਸ਼ਵਤ ਲੈਂਦਾ, ਤੇ ਆਪਾਂ ਇੱਕ ਮਤਾ ਪਾਈਏ, ਸਾਰੇ ਸਹਿਮਤੀ ਪ੍ਰਗਟਾਉਣ ਵੀ ਆਪਾਂ ਡੀਜੀਪੀ ਸਾਹਿਬ ਤੋਂ ਇੱਕ ਰਿਪੋਰਟ ਮੰਗੀਏ ਵੀ ਇਹ ਸਾਰਾ ਕੁਝ ਚੱਲ ਕੀ ਰਿਹਾ। ਉਹ ਸੀਐਸਆਈ ਦਾ ਨਾਂ ਬੋਹੜ ਸਿੰਘ, ਪਰ ਬੋਹੜ ਸਿੰਘ ਨੂੰ ਲੈ ਕੇ ਜਿਹੜੇ ਨਵੇਂ ਖੁਲਾਸੇ ਹੁਣ ਹੋਏ ਆ ਤੇ ਸਵਾਲਾਂ ਦੇ ਘੇਰੇ ਦੇ ਵਿੱਚ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਜਿਹੜੇ ਆ ਉਹ ਘਿਰਦੇ ਵਿਖਾਈ ਦਿੰਦੇ ਆ।
ਵੇਖੋ, ਬੋਹੜ ਸਿੰਘ ਕੋਟਕਪੂਰਾ ਦੇ ਵਿੱਚ ਦੋ ਹਜ਼ਾਰ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਦੇ ਵਿੱਚ ਜਿਹੜਾ ਸੀ ਇਹ ਬਕਾਇਦਾ ਤੌਰ ਤੇ ਹੌਲਦਾਰ ਸੀ। ਇਹਦੇ ਕੋਲੇ ਇੱਕ ਰਣਜੀਤ ਸਿੰਘ ਦੁਪਲਾ ਨਾਂ ਦਾ ਜਿਹੜਾ ਸੀ ਗੈਂਗਸਟਰ, ਉਹਦੀ ਬਕਾਇਦਾ ਤੌਰ ਤੇ ਇੱਕ ਇਨਕੁਆਇਰੀ ਸੀ। ਉਸ ਇਨਕੁਆਇਰੀ ਦੇ ਵਿੱਚ ਜਿਹੜਾ ਅੰਤਰਪ੍ਰੀਤ ਸਿੰਘ ਅਨੰਤਪ੍ਰੀਤ ਅਨੰਤ ਅਨੰਤਪ੍ਰੀਤ ਦੀਪ ਸਿੰਘ ਜਿਹੜਾ ਸੀ ਬਰਾੜ, ਜਿਹਦੀ ਮਾਂ ਕੌਂਸਲਰ ਸੁਰਿੰਦਰ ਸਿੰਦਰਪਾਲ ਕੌਰ ਸੀਗੀ, ਉਹਦਾ ਨਾਮ ਹੀ ਆਉਂਦਾ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਉਹਦਾ ਮਿੱਤਰ ਸੀਗਾ। ਉਹ ਕੀ ਕਰਦੇ ਸੀ ਵੀ ਇੱਥੋਂ ਜਿਹੜੇ ਸੀ ਬਾਕੀ ਹਥਿਆਰ ਲਿਆ ਕੇ, ਵਿਦੇਸ਼ੀ ਹਥਿਆਰ ਲੈ ਕੇ ਇੱਥੇ ਲੋਕਾਂ ਨੂੰ ਵੇਚਦੇ ਸੀਗੇ, ਨਾਲ ਗੈਂਗਸਟਰ ਦਾ ਕੰਮ ਕਰਦੇ ਸੀ। ਉਸ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਨੇ ਡੇਢ ਲੱਖ ਰੁਪਇਆ ਵੱਢੀ ਲਈ ਸੀ ਵੀ ਮੇਰਾ ਨਾਂ ਕੱਢ ਦੇ। ਇਹ ਦੋ ਹਜ਼ਾਰ ਪੰਦਰਾਂ ਨਵੰਬਰ ਦੀ, ਸਤੰਬਰ ਦੀ ਗੱਲ ਆ, ਤੇ ਨਵੰਬਰ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਜਦੋਂ ਇਹ ਰਿਪੋਰਟ ਪੇਸ਼ ਕੀਤੀ ਵੀ ਇਹ ਐਫ ਆਈ ਜਿਹੜੀ ਆ ਇਹ ਕੈਂਸਲ ਕੀਤੀ ਜਾਵੇ, ਤੇ ਜਿਹੜੀ ਅਦਾਲਤ ਸੀ ਉਹਨੇ ਨਾ ਕਰਤੀ ਸੀ ਵੀ ਨਹੀਂ, ਇਹ ਨਹੀਂ ਹੋ ਸਕਦਾ। ਉਹਨੇ ਕੈਂਸਲ ਨਹੀਂ ਸੀ ਕੀਤੀ ਐਫ ਆਈ। ਹੁਣ ਅਗਲਾ ਕੇਸ ਸੀਗਾ ਸੈਕਸ਼ੂਅਲ ਹਰਾਸਮੈਂਟ ਦਾ। ਸੈਕਸ਼ੂਅਲ ਹਰਾਸਮੈਂਟ ਜਿਹੜਾ ਕਿ ਉਦੋਂ ਬਦਲ ਕੇ ਚਲ ਗਿਆ ਫਰੀਦਕੋਟ, ਅੱਜ ਕੱਲ੍ਹ ਫਿਰ ਕੋਟਕਪੂਰੇ ਏਐਸਆਈ ਬਣਿਆ। ਇਹਦੇ ਵਿੱਚ ਵੀ ਇਹਨੇ ਰਿਸ਼ਵਤ ਲਈ। ਰਿਸ਼ਵਤ ਤੋਂ ਪਹਿਲਾਂ ਹੁਣ ਉਹ ਤੇ ਬਹਾਨਾ ਬਣ ਗਿਆ ਰਿਸ਼ਵਤ ਦਾ, ਲੇਕਿਨ ਵੀਰ ਇੰਦਰ ਸਿੰਘ ਜਿਹੜਾ ਸਪੀਕਰ ਸਾਹਿਬ ਦਾ ਭਰਾ ਵਾ, ਉਹਨੇ ਉਹਨੂੰ ਗਾਲਾਂ, ਗੰਦੀਆਂ ਗਾਲਾਂ ਕੱਢੀਆਂ ਵੀ ਤੂੰ ਸਾਡੇ ਆਖੇ ਨਹੀਂ ਲੱਗਦਾ, ਸਾਡੇ ਕੰਮ ਨਹੀਂ ਕਰਦਾ, ਅਸੀਂ ਤੈਨੂੰ ਵੇਖ ਲਾਂਗੇ, ਅਸੀਂ ਕਰ ਲਾਂਗੇ। ਪਹਿਲੀ ਗੱਲ ਤਾਂ ਇਹੀ ਤੇ ਚੀਜ਼ ਹੈਗੀ ਆ ਕਾਂਗਰਸੀਆਂ ਦੇ ਤੇ ਇਹਨਾਂ ਦਾ ਫਰਕ ਇਹੀ ਹੈ।
ਕਾਂਗਰਸੀ ਜਿਹੜੇ ਆ ਉਹ ਪਿਆਰ ਨਾਲ, ਦਲਾਸੇ ਨਾਲ ਦਬਾ ਕੇ ਕੰਮ ਲੈਣ ਜਾਣਦੇ। ਉਹ ਤੇ ਡੀਸੀ ਨੂੰ ਮਿਲਣਗੇ, ਡੀ ਸਾਹਿਬ ਬੱਚੇ ਠੀਕ ਠਾਕ ਨੇ ਜੀ, ਚੰਗੀ ਠੀਕ ਠਾਕ ਆ, ਹੋਰ ਦੱਸੋ ਮੇਰੇ ਲਈ ਸੇਵਾ ਦੱਸੋ ਡੀ ਸਾਹਿਬ ਕੋਈ। ਡੀਸੀ ਨਹੀਂ ਬਸ ਮਿਹਰਬਾਨੀ ਜੀ, ਕੀ ਹਾਲ ਹੈ ਮੇਰੇ ਸਾਹਿਬ, ਆ ਮੇਰਾ ਬੰਦਾ ਹੈ ਵੇਖ ਲਓ ਇਹਦਾ ਕੰਮ ਜਿਹੜੀ ਮਾੜਾ ਜਿਹਾ ਵੇਖ ਲਓ। ਜਦੋਂ ਇੰਨੀ ਗੱਲ ਕਹਿ ਦੋ ਅਗਲਾ ਵੈਸੇ ਹੀ ਕੰਮ ਕਰ ਦਿੰਦਾ, ਕੋਈ ਗੱਲ ਹੀ ਨਹੀਂ ਹੈਗੀ। ਇਹਦੇ ਵਿੱਚ ਉੱਤੇ ਪਰਚਾ ਦਰਜ ਕਰ ਦਿੰਦੇ ਇਹਦਾ, ਇਹਦੇ ਇਹਦੇ ਦਬਾਅ ਥੱਲੇ, ਸਪੀਕਰ ਦੇ ਦਬਾਅ ਥੱਲੇ। ਹੁਣ ਪਰਚਾ ਦਰਜ ਉੱਤੇ ਹੋ ਗਿਆ, ਉਹਦੀ ਇਨਕੁਆਇਰੀ ਵੀ ਸ਼ੁਰੂ ਹੋ ਗਈ, ਡਿਪਾਰਟਮੈਂਟ ਇਨਕੁਆਇਰੀ ਸ਼ੁਰੂ ਹੋ ਗਈ। ਜਿਹੜੀ ਪ੍ਰਿਗਿਆ ਜੈਨ ਉੱਥੇ ਦੀ ਐਸਐਸਪੀ, ਉਹਨੇ ਕਿਹਾ ਜੀ ਸਸਪੈਂਡ ਕਰਤਾ, ਇਹਦੀ ਅਸੀਂ ਇਨਕੁਆਇਰੀ ਕਰ ਰਹੇ ਹਾਂ। ਹੁਣ ਜਿਹੜਾ ਅਨੰਤ ਅਨੰਤਦੀਪ ਸਿੰਘ, ਉਹਦਾ ਮੇਰਾ ਲੈਣਾ ਦੇਣਾ ਕੋਈ ਨਹੀਂ ਹੈਗਾ, ਮੇਰਾ ਤੇ ਨਾਂ ਇਹਨਾਂ ਖਾਮਖਾ ਲਿਆਂਦਾ ਸੀ, ਮੇਰਾ ਪੁਰਾਣਾ ਮਿੱਤਰ ਸੀ, ਠੀਕ ਆ, ਮੇਰਾ ਨਾਂ ਖਾਮਖਾ ਲਿਆਂਦਾ ਇਹਨਾਂ ਨੇ, ਨਾ ਮੈਂ ਗੈਂਗਸਟਰ ਨਾਲ ਗੱਲ ਕੀ ਬਾਤ। ਉਹਨੂੰ ਗੈਂਗਸਟਰ ਕਹਿ ਕੇ ਜਿਸ ਦੀ ਇਹ ਗੱਲ ਕਹਿੰਦੇ ਵੀ ਉਹਨਾਂ ਕੋਲ ਪੈਸੇ ਲਏ ਇਹਨਾਂ ਨੇ, ਉਹਨੇ ਤੇ ਕਿਹਾ ਜੀ ਮੇਰਾ ਝੂਠਾ ਨਾਂ ਪਾਇਆ, ਪੈਸੇ ਲਏ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਉਹ ਕਹਿੰਦਾ ਮੈਂ ਮੈਂ ਗੈਂਗਸਟਰ ਨਹੀਂ ਹੈਗਾ। ਉਹਨੂੰ ਗੈਂਗਸਟਰ ਕਿਹਾ, ਜੇ ਕੱਲ ਨੂੰ ਅਦਾਲਤ ਚਲੇ ਗਿਆ ਤੇ ਸੰਧਵਾਂ ਸਾਹਿਬ ਨੂੰ ਆਪਣੀ ਬਕਾਇਦਾ ਤੌਰ ਤੇ ਗੱਡੀ ਸੱਦਣੀ ਪੈ ਜਾ ਸਕਦੀ ਹੈ। ਜੇ ਤੁਸੀਂ ਉੱਥੇ ਮਤਾ ਪਾਸ ਕਰਦੇ ਹੋ ਤੁਹਾਨੂੰ ਉਹ ਮਤੇ ਤੇ ਵੀ ਆਂਚ ਆ ਸਕਦੀ ਵੀ ਤੁਸੀਂ ਕਿੱਦਾਂ ਕਹਿ ਦਿੱਤਾ। ਜੀ
ਜੀ ਭੱਟੀ ਸਾਹਿਬ, ਗੱਲ ਆਪਾਂ ਕਰੀਏ ਕੁੰਵਰ ਵਿਜੇ ਪ੍ਰਤਾਪ ਹੋਣਾ ਦੀ, ਬੜੇ ਬੇਵਸ ਜੇ ਅੱਜ ਨਜ਼ਰ ਆਏ ਜਦੋਂ ਉਹਨਾਂ ਨੂੰ ਮੌਕਾ ਦਿੱਤਾ ਗਿਆ ਬੋਲਣ ਦਾ। ਉਹ ਕਹਿੰਦੇ ਵੀ ਵੱਡੇ ਅਫਸਰਾਂ ਦੀ ਤਾਂ ਛੱਡੋ, ਉਹਨਾਂ ਨੇ ਇੱਕ ਜੇਈ ਸਾਹਿਬ ਦਾ ਬਕਾਇਦਾ ਨਾਮ ਲੈ ਕੇ ਕਿਹਾ, ਕਹਿੰਦੇ ਮੇਰੇ ਤੇ ਆਖੇ ਉਹ ਨਹੀਂ ਲੱਗਦਾ ਤੇ ਮੈਂ ਕਿਵੇਂ ਵੀ ਹਲਕੇ ਦੇ ਜਿਹੜੇ ਕੰਮ ਆ ਉਹ ਕਰ ਲਵਾਂ। ਗੱਲ ਡਿਵੈਲਪਮੈਂਟ ਦੀ ਹੋ ਰਹੀ ਸੀ, ਗੁਰੂ ਨਗਰੀ ਅੰਮ੍ਰਿਤਸਰ ਦੇ ਬਾਰੇ ਚਰਚਾ ਹੋ ਰਹੀ ਸੀ ਵੀ ਕਹਿੰਦੇ ਗੰਦ ਬਹੁਤ ਆ, ਸੀਵਰੇਜ ਦੀ ਸਮੱਸਿਆ। ਪਰ ਸਵਾਲ ਇਹ ਆ ਵੀ ਉਹ ਕਹਿੰਦੇ ਵੀ ਮੇਰੇ ਆਖੇ ਇੱਕ ਜੇਈ ਸਾਹਿਬ ਜਿਹੜੇ ਆ ਉਹ ਨਹੀਂ ਲੱਗਦੇ ਤੇ ਮੈਂ ਜਿਹੜਾ ਵਾ ਉਹ ਕਿੱਦਾਂ ਕੰਮ ਕਰਾਵਾਂ। ਇਹ ਸਥਿਤੀ ਕੁੰਵਰ ਵਿਜੇ ਪ੍ਰਤਾਪ ਹੋਣਾ ਦੇ ਨਾਲ ਹੀ ਆ ਜਾਂ ਪੰਜਾਬ ਦੇ ਜਿਹੜੇ ਬਾਕੀ ਐਮਐਲਏ ਸਾਹਿਬਾਨ ਆ ਉਹਨਾਂ ਦੇ ਨਾਲ ਵੀ ਇਸੇ ਤਰ੍ਹਾਂ?
ਮੈਂ ਕੱਲ ਕਿਸੇ ਨਾਲ ਕੋਈ ਗੱਲ ਕਰ ਰਿਹਾ ਸੀ, ਮੈਂ ਕਿਹਾ ਤੁਹਾਡੇ ਮਹਿਕਮੇ ਦਾ ਡੀਐਮ ਜਿਹੜਾ ਵਾ ਤੁਹਾਡੇ ਕੋਲ ਪੈਸੇ ਮੰਗਦਾ ਇੰਸਪੈਕਟਰਾਂ ਕੋਲੋਂ, ਕਹਿੰਦਾ ਮੋਟੇ ਪੈਸੇ ਮੰਗਦੇ, ਮੰਡੀਆਂ ਦੀ ਡਿਊਟੀਆਂ ਲੱਗਦੀਆਂ ਨੇ, ਅੱਗੇ ਹੁੰਦਾ ਪਰਸੈਂਟੇਜ ਵੀ ਪੰਜ ਪਰਸੈਂਟ ਦੋ ਪਰਸੈਂਟ, ਇੱਕ ਬੋਰੀ ਦੇ ਪੰਜਾਹ ਪੈਸੇ ਪੱਚੀ ਪੈਸੇ, ਉਹਨਾਂ ਰੁਪਈਆ ਰੁਪਈਆ ਮੰਗਦੇ, ਇੱਕ ਤੋੜੇ ਦਾ ਇੱਕ ਰੁਪਈਆ ਦਿਓ ਸਾਨੂੰ। ਦਸ ਲੱਖ ਤੋੜਾ ਲਾ ਲਿਆ ਕਿ ਇੰਸਪੈਕਟਰ ਨੇ, ਤੇ ਮਤਲਬ ਇਹ ਵੀ ਦਸ ਲੱਖ ਰੁਪਈਆ ਜਿਹੜਾ ਵਾ ਘਰੇ ਬੈਠਾ ਡੀਐਮ ਦਾ। ਇੰਸਪੈਕਟਰ ਨੂੰ ਬਚਣਾ ਕਿ ਨਹੀਂ ਬਚਣਾ, ਉਹਨੇ ਪੈਸੇ ਕੋਲ ਪਾਉਣੇ ਕਿੱਥੋਂ ਪਾਉਣੇ ਕੋਈ ਨਹੀਂ। ਇਹ ਹਾਲਾਤ ਇਹ ਬਣ ਚੁੱਕੇ ਨੇ। ਮੈਂ ਪੁੱਛਿਆ, ਉਹ ਕਹਿੰਦਾ ਪੈਸੇ ਉੱਪਰ ਤੱਕ ਜਾਂਦੇ। ਅਗਲੀ ਗੱਲ ਉਹ ਕਹਿੰਦਾ ਵੀ ਜਿਹੜੇ ਲੋਕ ਜਿਹੜੇ ਸਾਡੇ ਇੰਸਪੈਕਟਰਾਂ ਨੇ ਬਕਾਇਦਾ ਤੌਰ ਤੇ ਡੀਐਮ ਨੂੰ ਪੈਸੇ ਨਹੀਂ ਦਿੱਤੇ, ਉਹਨਾਂ ਦੇ ਤਬਾਦਲੇ ਅੰਮ੍ਰਿਤਸਰ ਤੋਂ ਬਾਹਰ ਕਰ ਦਿੱਤੇ ਗਏ, ਕਿਸੇ ਦਾ ਫਿਰੋਜ਼ਪੁਰ ਕਰ ਦਿੱਤਾ ਗਿਆ, ਕਿਸੇ ਦੇ ਬਠਿੰਡੇ ਕਰ ਦਿੱਤਾ ਗਿਆ। ਇਹਦਾ ਮਤਲਬ ਉੱਪਰ ਤੱਕ ਅੰਡਰਸਟੈਂਡਿੰਗ ਇੱਥੇ ਹੈਗੀ ਹੈ ਤੇ ਫੇਰ ਹੀ ਹੈ ਨਾ। ਹੁਣ ਨਗਿੰਦਰ ਪ੍ਰਸਾਦ ਜੀ ਦੀ ਗੱਲ ਕਰਦੇ ਨੇ ਬਕਾਇਦਾ ਤੌਰ ਤੇ ਸਾਡੇ ਮਾਨਯੋਗ ਜਿਹੜੇ ਐਮਐਲਏ ਸਾਹਿਬ ਨੇ, ਨਗਿੰਦਰ ਪ੍ਰਸਾਦ ਦੀ ਗੱਲ ਕਰਦੇ ਆ ਵੀ ਉਹ ਮੁੱਖ ਮੰਤਰੀ ਨਾਲੋਂ ਵੱਧ ਪਾਵਰ ਰੱਖਦਾ ਉੱਥੇ।
ਉਹਨੂੰ ਜੇ ਅਸੀਂ ਕਹੀਏ ਤੇ ਉਹ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈਗਾ। ਇੱਥੋਂ ਤੱਕ ਵੀ ਉਹ ਗੱਲ ਕਹਿੰਦੇ ਆ ਵੀ ਉਹ ਪਾਵਰ ਹੀ ਨਹੀਂ ਰੱਖਦਾ, ਉਹ ਪਾਵਰ ਦੇ ਨਾਲ ਨਾਲ ਜਿਹੜਾ ਵਾ ਉਹ ਜੋ ਕਹਿੰਦਾ ਉਹਦੇ ਕਹਿਣ ਤੇ ਸਭ ਕੁਝ ਹੁੰਦਾ। ਉਹ ਕਹਿੰਦੇ ਹੁਣ ਤੁਸੀਂ ਅਸੀਂ ਦੱਸੋ ਕੀ ਕਰੀਏ? ਜੇ ਅਸੀਂ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਨੂੰ ਕਹਿੰਦੇ ਆ, ਉਹ ਕਹਿੰਦੇ ਜੀ ਇਹ ਮਾਮਲਾ ਪੁੱਡੇ ਦਾ ਵਾ। ਪੁੱਡੇ ਨੂੰ ਕਹਿੰਦੇ ਆ, ਉਹ ਕਹਿੰਦੇ ਜੀ ਇਹ ਮਾਮਲਾ ਬਕਾਇਦਾ ਤੌਰ ਤੇ ਕਾਰਪੋਰੇਸ਼ਨ ਦਾ ਵਾ। ਕਾਰਪੋਰੇਸ਼ਨ ਨੂੰ ਕਹਿੰਦੇ ਆ, ਉਹ ਕਹਿੰਦੇ ਜੀ ਇਹ ਮਾਮਲਾ ਇੰਪਰੂਵਮੈਂਟ ਟਰਸਟ ਦਾ ਵਾ। ਲੋਕ ਤੇ ਦੁਖੀ ਆ, ਲੋਕਾਂ ਦੀਆਂ ਗਲੀਆਂ 'ਚ ਪਾਣੀ ਤੁਰਿਆ ਫਿਰਦਾ ਵਾ, ਗੰਦਾ ਪਾਣੀ ਤੁਰਿਆ ਫਿਰਦਾ ਵਾ। ਤੇ ਮੇਰੇ ਹਲਕੇ ਦੇ ਵਿੱਚ ਸਤਾਰਾਂ ਕੌਂਸਲਰ ਤੇ ਬਾਰਾਂ ਸਰਪੰਚ ਪੈਂਦੇ ਆ, ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ। ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿਹੜੇ ਮਹਿਕਮੇ ਦੇ ਮੰਤਰੀ ਸਾਹਿਬ ਨੇ ਉਹ ਬਕਾਇਦਾ ਤੌਰ ਤੇ ਇੱਕ ਡੈਪੂਟੇਸ਼ਨ ਲੈ ਕੇ ਅੰਮ੍ਰਿਤਸਰ ਇੱਥੋਂ ਚੰਡੀਗੜ੍ਹ ਤੋਂ ਜਾਣ ਤੇ ਮੇਰੇ ਹਲਕੇ ਦਾ ਨਹੀਂ ਹਰ ਹਲਕੇ ਦਾ ਦੌਰਾ ਕਰਨ। ਦੌਰਾ ਕਰਕੇ ਜਿੱਥੇ ਜਿੱਥੇ ਕਿਸੇ ਦੀ ਕੋਈ ਡਿਊਟੀ ਲਾਉਣੀ ਉਹਦੀ ਲਾਈ ਜਾਵੇ, ਕੋਈ ਅਥਾਰਟੀ ਸਾਨੂੰ ਇੱਕ ਦਿੱਤੀ ਜਾਵੇ ਵੀ ਜਿੱਥੇ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਬਕਾਇਦਾ ਤੌਰ ਤੇ, ਤੇ ਉਹ ਪ੍ਰੋਬਲਮ ਜਿਹੜੀ ਆ ਇੱਕ ਧਿਰ ਨੂੰ ਚਾਹੀਏ ਵੀ ਆਹ ਵਾਲੀ ਪ੍ਰੋਬਲਮ ਸੋਲਵ ਕਰੋ ਜੀ, ਸਾਨੂੰ ਪ੍ਰੋਬਲਮ ਆ ਰਹੀ ਹੈ। ਤੇ ਜੇ ਸਾਡੀ ਪ੍ਰੋਬਲਮ ਸੋਲਵ ਨਹੀਂ ਹੋਣੀ ਤੇ ਗਾਂਹ ਫਿਰ ਇਲੈਕਸ਼ਨਾਂ ਵੀ ਹੋਣੀਆਂ, ਸਭ ਕੁਝ ਹੋਣੀਆਂ, ਤੇ ਅਸੀਂ ਤਾਂ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੱਤੀ। ਨੌ ਸਾਲ ਮੇਰੀ ਸਰਵਿਸ ਰਹਿੰਦੀ ਸੀਗੀ ਜਦੋਂ ਮੈਂ ਆਪਣੀ ਦਾਅ ਤੇ ਲਾਈ, ਨਾ ਸਾਨੂੰ ਬਰਗਾੜੀ ਦਾ ਇਨਸਾਫ ਮਿਲਿਆ, ਨਾ ਸਾਨੂੰ ਕੋਈ ਹੋਰ ਇਨਸਾਫ ਮਿਲਿਆ, ਨਾ ਸਾਡੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਆ। ਹੁਣ ਜਾਈਏ ਤੇ ਕਿੱਥੇ ਜਾਈਏ ਅਸੀਂ? ਸਪੀਕਰ ਸਾਹਿਬ ਨੇ ਕੱਲ ਵਰਤਿਆ ਉਹਨਾਂ ਨੂੰ, ਅੱਜ ਰੋਕਦੇ ਵੀ ਰਹੇ, ਲੇਕਿਨ ਉਹ ਫਿਰ ਵੀ ਆਪਣੇ ਤਰੀਕੇ ਨਾਲ ਆਪਣੀ ਗੱਲ ਕਰਦੇ ਰਹੇ ਤੇ ਆਪਣੀ ਗੱਲ ਕੀਤੀ ਉਹਨਾਂ ਨੇ। ਇਸ ਕਰਕੇ ਉਹਨਾਂ ਇੱਕ ਨਗਿੰਦਰ ਪ੍ਰਸਾਦ ਨਾਂ ਦੇ ਇੱਕ ਅਧਿਕਾਰੀ ਦਾ ਨਾਂ ਲਿਆ ਸੀਗਾ। ਉਹ ਕਹਿੰਦੇ ਜਿਹੜਾ ਬੰਦਾ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ ਗਾ। ਉਹ ਕਹਿੰਦੇ ਮੈਂ ਉਹਨੂੰ ਕਈ ਵਾਰੀ ਟੈਲੀਫੋਨ ਕੀਤਾ, ਉਹ ਕਹਿੰਦਾ ਨਹੀਂ ਜੀ ਨਹੀਂ, ਇਹ ਕੰਮ ਹੋ ਨਹੀਂ ਸਕਦਾ ਜੀ, ਮੇਰੇ ਵਾਸਤੇ ਰੋਕ ਨਹੀਂ ਗਈ, ਇਹ ਸਾਡੇ ਕੋਲ ਆਉਂਦਾ ਹੀ ਨਹੀਂ ਗਾ ਜੀ ਕੰਮ, ਇਹ ਇਹ ਤਾਂ ਫਲਾਣੇ ਮਹਿਕਮੇ ਦਾ ਹੈਗਾ। ਤੇ ਮਹਿਕਮੇ ਦਾ ਦੱਸੋ ਵੀ ਕਿਹਨੂੰ ਕਹੀਏ ਅਸੀਂ। ਇਸ ਕਰਕੇ ਉਹਨਾਂ ਆਪਣਾ ਰੋਣਾ ਤੇ ਜ਼ਰੂਰ ਰਿਹਾ ਵਾ, ਲੇਕਿਨ ਉਹਨਾਂ ਦੇ ਰੋਣੇ ਉੱਤੇ ਸਰਕਾਰ ਦਾ ਕੋਈ ਅਸਰ ਨਹੀਂ। ਸਰਕਾਰ ਨੇ ਅੱਜ ਸਾਰਾ ਜ਼ੋਰ ਆਪਣਾ Punjab Apartment and Property Regulation ਜਿਹੜੀ ਆ ਅਮੈਂਡਮੈਂਟ ਐਕਟ ਉੱਤੇ ਲਾਤਾ, ਅਮੈਂਡਡ ਬਿੱਲ ਉੱਤੇ ਲਾਤਾ ਸਾਰਾ ਜ਼ੋਰ ਉਹਨਾਂ, ਬਾਕੀ ਕੁਛ ਨਹੀਂ ਕੀਤਾ ਉਹਨਾਂ ਨੇ। ਵਿਰੋਧੀ ਧਿਰ ਤੇ ਗਾਲਾਂ ਕੱਢੀਆਂ, ਉਹਨਾਂ ਤੇ ਇਲਜ਼ਾਮ ਲਾਏ ਕਈ ਪ੍ਰਕਾਰ ਦੇ ਨਹੀਂ ਚਾਹੀਦੇ। ਜਿੰਨਾ ਕੱਲ ਸਮੂਥਲੀ ਦਾ ਕੰਮ ਚੱਲਿਆ ਸੀ, ਅੱਜ ਓਨਾ ਹੀ ਕੁੜੱਤਣ ਭਰਾ ਰਿਹਾ ਉੱਥੇ। ਤੁਹਾਨੂੰ ਪਤਾ ਇਸੇ ਕਰਕੇ ਦੋ ਦਿਨ ਵਾਸਤੇ ਜਿਹੜਾ ਵਾ ਉਹ ਖਹਿਰਾ ਵਾਕਆਊਟ ਕਰਕੇ ਕਹਿੰਦਾ ਜਦੋਂ ਗੱਲ ਸੁਣਨੀ ਨਹੀਂ। ਕੱਲ ਕਹਿੰਦਾ ਪੰਜੀ ਵਾਰੀ ਮੈਂ ਹੱਥ ਖੜਾ ਕੀਤਾ ਵੀ ਮੈਂ ਬੋਲਣਾ ਤੇ ਜ਼ੀਰੋ ਆਵਰ ਵਿੱਚ ਮੈਨੂੰ ਸਮਝ ਨਹੀਂ ਦਿੱਤਾ ਗਿਆ, ਤੇ ਜਾਣਾ ਉੱਥੇ ਕੀ ਲੈਣਾ ਜੀ ਫਿਰ ਆਪਾਂ ਜੀ।
ਪਰ ਭੱਟੀ ਸਾਹਿਬ, ਇੱਕ ਵੈਸੇ ਗੱਲ ਬੜੀ ਮਜ਼ੇਦਾਰ ਸੀਗੀ ਕੱਲ, ਅੱਜ ਵੀ ਵੈਸੇ ਸੈਸ਼ਨ ਠੀਕ ਹੀ ਚੱਲਿਆ, ਬੜਾ ਪਿਆਰ ਮੁਹੱਬਤ ਨਾਲ, ਬੜੇ ਸਲੀਕੇ ਨਾਲ ਚੱਲਿਆ, ਪਰ ਅਖੀਰ ਦੇ ਵਿੱਚ ਥੋੜਾ ਜਿਹਾ ਜਿਹੜਾ ਉਹ ਖੜਕਾ ਦੜਕਾ ਜਿਹਾ ਹੋ ਗਿਆ, ਵੀ ਜਿੱਦਾਂ ਇਹ ਪਹਿਲਾਂ ਗੱਤਕਾ ਖੇਡਦੇ ਹੁੰਦੇ ਸੀਗੇ ਨਾ, ਵੀ ਉਹ ਏਦਾਂ ਆਉਂਦੇ ਹੁੰਦੇ ਸੀਗੇ, ਇੱਕ ਦੂਜੇ ਨੂੰ ਪੈਂਦੇ ਹੁੰਦੇ ਸੀ, ਮਾਰ ਦੇਣਾ ਇੱਕ ਦੂਜੇ ਨੂੰ, ਉਹ ਥੋੜਾ ਜਿਹਾ ਲਿਆਕਤ ਤੇ ਸਲੀਕਾ ਵੇਖਣ ਨੂੰ ਮਿਲਿਆ, ਪਰ ਅਖੀਰ ਦੇ ਵਿੱਚ ਉਹ ਫੇਰ ਉਹ ਰੰਗ ਜਿਹਾ ਵੇਖਣ ਨੂੰ ਮਿਲ ਹੀ ਗਿਆ।
ਉਹੀ ਤਾਂ ਤੁਹਾਨੂੰ ਗੱਲ ਕੀਤੀ ਹੈ ਨਾ ਕਿ ਬਕਾਇਦਾ ਤੌਰ ਤੇ ਅੱਜ ਵੀ ਇਹਨਾਂ ਉਸੇ ਤਰੀਕੇ ਨੇ ਆਪਣੇ ਜਿਹੜਾ ਕੀਤਾ ਜਿਸ ਤਰ੍ਹਾਂ ਕਰਦੇ ਹੁੰਦੇ ਆ ਕਿ ਤੁਸੀਂ ਕਿਹਾ ਗੱਤਕਾ, ਮੈਂ ਸ਼ਬਦੀ ਗੱਤਕੇ ਗੱਤਕੇ ਦੀ ਗੱਲ ਕਰੂ, ਉਹਨਾਂ ਚ ਇਹਨਾਂ ਨੂੰ ਗੱਤਕਾ ਖੇਡਣ ਵਾਲਾ ਕੋਈ ਹੈ ਹੀ ਨਹੀਂ, ਕੋਈ ਬੰਦਾ ਨਹੀਂ ਹੈਗਾ। ਸ਼ਬਦੀ ਗੱਤਕਾ, ਇੱਕ ਦੂਜੇ ਤੇ ਇਲਜ਼ਾਮ ਲਾਉਣੇ ਆਪਾਂ, ਆਹ ਕਰ ਦਿਓ ਜੀ, ਜੇ ਕਰ ਤੁਸੀਂ ਕੱਖ ਨਹੀਂ ਕੀਤਾ, ਅਸੀਂ ਕੱਖ ਨਹੀਂ ਕੀਤਾ।
ਬਿਲਕੁਲ ਬਿਲਕੁਲ ਸ਼ਬਦ ਬਿਲਕੁਲ
ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਜਿਸ ਤਰ੍ਹਾਂ ਕੰਗਣਾ ਕਹਿੰਦੀ ਹੈ ਨਾ, ਸਾਨੂੰ ਤੇ ਆਜ਼ਾਦੀ ਜਿਹੜੀ ਹੈ ਦੋ ਹਜ਼ਾਰ ਚੌਦਾਂ ਚ ਮਿਲੀ ਹੈ ਜੀ।
ਬਿਲਕੁਲ।
ਤੇ ਮੁੱਖ ਮੰਤਰੀ ਵੀ ਕਹਿੰਦੇ ਵੀ ਅੱਜ ਪੰਜਾਬ ਦਾ ਜਿਹੜਾ ਵਿਕਾਸ ਹੁਣ ਤੱਕ ਹੋਇਆ ਉਹ ਦੋ ਹਜ਼ਾਰ ਬਾਈ ਤੋਂ ਬਾਅਦ ਹੀ ਹੋਇਆ, ਜਦੋਂ ਅਸੀਂ ਮੁੱਖ ਮੰਤਰੀ ਬਣੇ ਹਾਂ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।